صاف صاف پندرا مولا جنانا راہ مرتعباد مولا جنانا راہ مرتعباد خدا باد خدا باد اے ہائے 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 بولے سو دی ہے او کينر دور ਕਿੜਾ ਰੋਟ ਫੁਰਤਾ ਆਜ਼ਾਦ ਹੁਕਮਾ ਬਾਦ ਜਿੰਦਾਬਾਦ ਕਿੜਾ ਰੋਟ ਫੁਰਤਾ ਆਜ਼ਾਦ ਹੁਕਮਾ ਬਾਦ ਹੁਕਮਾ ਬਾਦ ਕਿੜਾ ਰੋਟ ਫੁਰਤਾ ਆਜ਼ਾਦ ਜਿੰਦਾਬਾਦ ਵਿਚ ਆਜ ਕਿੜਾ ਰੋਟ ਫੁਰਤਾ ਆਜ਼ਾਦ ਵਾਸਤ ਪਰੇਹਾ ਹੁਕਮਾ ਬਾਦ ਹੰਸ ਕੇ ਗਵਾਰ ਸਿੱਖਾ ਸਾਹ ਪਿੰਡਰਾਂ ਵਾਲੇ ਜਿੰਦਾਬਾਦ ਜਿੰਦਾਬਾਦ ਹੰਸ ਕੇ ਗਵਾਰ ਸਿੱਖਾ ਸਾਹ ਕਣਾਈ ਇਹਦਾ ਕਾਰਨ ਕੀ ਹੈ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅਕਾਲੀ ਦਾ ਸ਼ਸਤਰ ਵੱਲੋਂ ਜਿਹੜਾ ਅੱਜ ਬਰਿਆਲਾ ਗੇਟ ਉਤਲਾ ਸਾੜਿਆ ਜਾਣਾ ਇਹ ਉਤਲਾ ਹੈਗਾ ਜੀ ਵੀ ਕੰਗਣਾ ਰਣਾਉ ਜਿਹੜੀ ਕੇ ਭਾਜਪਾ ਦੀ ਮੈਂਬਰ ਪਾਰਲੀਮੈਂਟ ਬਣ ਕੇ ਆਇਆ ਹਮਾਰੇ ਇਹ ਮੈਨੂੰ ਸਮਝ ਨਹੀਂ ਆਉਂਦੀ ਜੀ ਇਹ ਵੀ ਜੀ ਦੇ ਰਾਜਨੀਤਿਕ ਲੋਕ ਤਾਂ ਜ਼ਿਆਦਾਤਰ ਜਿਹੜੇ ਕਾਗ ਨਹੀਂ ਕਹਿੰਦੇ ਉਹ ਦਿਮਾਗ ਤੋਂ ਫਰਕ ਕਰੇ। ਇਸ ਦੇ ਇਸ ਕਰਕੇ ਉਹ ਜ਼ਰੂਰ ਬੋਲਦੀ ਹੈ। ਮੈਂ ਕਹਿੰਦਾ ਵੀ ਦਿਮਾਗ 'ਚ ਫਰਕ ਹੋਵੇ ਫਿਰ ਇਹ ਆਪਣੇ ਪਰਿਵਾਰ ਨਾਲ ਪੰਗਾ ਲੈ ਲਵੇ ਆਪਣੇ ਪਰਿਵਾਰ ਨੂੰ ਖੁਫਾ ਸਦਾ ਫੋੜੇ ਜਿਹਨੇ ਸਾਨੂੰ ਕਾਰ ਘਟਾਉ। ਪਹਿਲਾ ਕਿਸਾਨਾਂ ਨੂੰ ਪੰਜਾਬੀਆਂ ਨੂੰ ਇਹਨੇ ਇਹਾ ਜੀ ਉੱਤੇ ਰੇਪ ਹੁੰਦੇ ਰਹੇ ਫਲਾਣਾ ਹੁੰਦੇ ਰਹੇ ਜਿਹੜੀ ਤਕਰੀਰ ਨੂੰ ਇਹ ਹੋ ਗਿਆ ਕੰਪੀਆ ਗੱਲਾਂ ਦਾ ਪਤਾ ਹੋਰ ਤਾਂ ਕਿੰਦਰ ਦੀ ਆਣੀ ਨਾ। ਇਸ ਲਈ ਉਹ ਤੋਂ ਅੱਜ ਜਿਹੜੇ ਬੁਢਾ ਹਾਲਾਤਾਂ ਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਟੜਾਂ ਵਾਲੀ ਜਿਹਨਾਂ ਨੂੰ ਸ੍ਰੀ ਅਕਾਲ ਤਖਤ ਸਰਪੁਚਾਇਆ ਸਿੱਖ ਕੌਮ ਦਾ ਉੱਥੋਂ 20ਵੀਂ ਸਦੀ ਦਾ ਮਹਾਨ ਜਰਨੈਲ 20 ਸਦੀ ਦਾ ਸ੍ਰੀ ਦਾ ਉੱਥੋਂ ਖਿਤਾਬ ਮਿਲਿਆ ਹੋਇਆ ਉਹ ਮਹਾਪੁਰਖਾਂ ਨੇ ਇਤਿਹਾਸ ਬਣਾਇਆ ਜਿਹੜੇ ਅੱਜ ਨਸ਼ੇ ਘਰ ਘਰ ਤੁਰੇ ਫਿਰਦੇ ਨੇ ਜਵਾਨੀ ਜਾ ਰਹੀ ਹੈ ਉਹਨਾਂ ਨੂੰ ਬਚਾਉਣ ਦੇ ਲਈ ਸੰਤਾਂ ਨੇ ਇਹ ਜਿਹੜਾ ਪੰਜਾਬ ਦਾ ਰਾਜ ਚੱਕਰਿਆ ਪੰਗਿਆਂ ਨੇ ਉਹ ਰੋਹ ਰਹੀਆਂ ਨੇ ਉਹ ਸਾਰਾ ਜਿੱਥੇ ਦੇ ਸਤ ਬਾਬਾ ਜਰਨੈਲ ਸਿੰਘ ਖਾਰਸਾ ਪਿੰਡ ਰਾਏ ਰਹੇ ਉਹਨਾਂ ਨੇ ਕਦੇ ਕਿਸੇ ਦਾ ਧਰਮ ਨਹੀਂ ਦੇਖਿਆ ਕਿ ਇਹ ਈਸੂ ਵੀ ਈਸੂ ਆ ਜਾਂ ਮੁਸਲਮਾਨ ਦੀ ਕਿਸੇ ਦੀ ਵੀ ਹੋ ਰਹੀ ਹੈ ਉਹਨੂੰ ਉਹਦੇ ਹੀ ਬੁਲਾ ਕੇ ਦੋਨੇ ਤਰ੍ਹਾਂ ਨੂੰ ਉਹਨੂੰ ਉਸੇ ਧਰਮ ਸਿਖਾਇਆ ਜਿਵੇਂ ਦੇਖਿਆ ਅੱਜ ਦੀ ਸੰਸਾਰਿਕ ਬੁਰਾ ਅੰਕਾ ਰਾਜ ਲਾ ਕੇ ਵੱਡੇ ਸਿਕਟਰ ਮੋਟਰਸਾਈਕਲਾਂ ਤੇ ਲਾ ਕੇ ਆਪਣੇ ਆਪ ਨੂੰ ਮਾਣ ਦਸੂਜ ਕਰਦੇ ਨੇ ਉਹ ਸਤ ਮਹਾਪੁਰਖਾਂ ਦੇ ਖਿਲਾਫ ਉਹਨੇ ਕੰਗੜਾ ਨੇ ਇਹ ਬੋਲਣਾ ਕਿ ਕੀ ਹੈ ਇਹ ਇਹ ਸੰਤ ਹੈ ਇਹਦਾ ਅਸਲਾ ਰੱਖਦਾ ਜੀ ਇਹ ਇਹਦਾ ਇਹਦਾ ਸੰਤ ਬਣ ਨਹੀਂ ਸਕਦਾ ਤੇ ਥੋਡੇ ਵਾਲੇ ਜੋਗੀ ਉਹ ਨਹੀਂ ਤਾਂ ਸੰਤ ਬਣ ਸਕਦੇ ਨੇ ਜਿਹੜੇ ਮੁੱਖ ਮੰਤਰੀ ਦੇ ਭਗਵੇਂ ਵਾਲੇ ਤੁਸੀਂ ਮੰਤਰਾ ਚ ਸੰਤ ਬਣਾ ਸਕਦੇ ਹੋ ਪਰ ਸਾਡੇ ਵਾਲੇ ਥੋਡੇ ਬਣ ਕੇ ਨਹੀਂ ਹੈਗੇ ਕਨਗੀਧਰ ਤਰਸਪ੍ਰੇਸ਼ਪਤਾ ਗੁਰੂ ਗ੍ਰੰਥ ਸਿੰਘ ਮਹਾਰਾਜ ਨੇ ਹੰਡੇ ਬਾਟੇ ਦਾ ਅੰਬਰ ਚੁਕਾ ਕੇ ਜਿਵੇਂ ਨੇ ਸਿੱਖ ਫੌਜਾਂ ਨੇ ਇਸੇ ਤਰ੍ਹਾਂ ਬਾਬਾ ਦੀਰ ਸਿੰਘ ਦੀ ਟਕਸਾਲ ਹੈ ਉਹਦਾ ਉਹਦਾ 13ਵਾਂ ਮੁਖੀ ਸੀ ਸਤਬਾਪਾ ਜਰਨੈਲ ਸਿੰਘ ਖਾਲਸਾ ਪਟੜਾਲਾ ਜਿਹਨੇ ਰਾਖੀ ਕਰਦੇ ਹੋਏ ਗੁਰੂ ਘਰਾਂ ਦੀ ਸਹਾਇਤਾ ਦੇਸ਼ ਪਰ ਪੱਟੀ ਦਿਖਾਈ ਵੀ ਭਾਜੀ ਪਹਿਲਾ ਇਤਿਹਾਸ ਪੜੋ ਕੌਮ ਦਾ ਸਿੱਖਾਂ ਦਾ ਕਿ ਸਿੱਖ ਸਿੱਖ ਕਿਉਂਦੇ ਕੀਨੇ ਫਿਰ ਉਹ ਤੋਂ ਅੱਗੇ ਜਾ ਕੇ ਕਿਸਾਨਾਂ ਦਾ ਪੜੋ ਇਹ ਰੋਣਾ ਤੇ ਦੋਸਲਾਓ ਅਸੀਂ ਆ ਜਿੱਦ ਕੇ ਤੁਸੀਂ ਪੁੱਠੇ ਸਿੱਧੇ ਸ਼ਬਦ ਬੋਲਦੇ ਮੈਂ ਮੇਰੇ ਪਹਰਾਵੇਂ ਪਤਾ ਕਿ ਮੈਂ ਚੰਗਾ ਨਹੀਂ ਸਮਝਦਾ ਵੀ ਮੇਰੇ ਮੂੰਹ ਚੋਂ ਇਹ ਸ਼ਬਦ ਨਿਕਲ ਅਸੀਂ ਧੀਆ ਪੈਣਾ ਦੀ ਰੱਟਿਆ ਕਰਨ ਵਾਲਿਆ ਜਿੰਦ ਜਾਨ ਲਾਉਣ ਵਾਲਿਆ ਕਦੇ ਨਹੀਂ ਦੇਖਦੇ ਜਾਤ ਪਾਤ ਨਾਲ ਧੀ ਪੈਣ ਬਿੱਖੀ ਦੀ ਐ ਅਸੀਂ ਪੜਾ ਪੁੱਠੇ ਸਿੱਧੇ ਰਾਹਾਂ ਨੂੰ ਤੁਰਦੇ ਦਾ ਸਾਡਾ ਧਰਮ ਤੁਰਨ ਦਿੰਦਾ ਹੈ ਬਸ ਇਹ ਕਹਿਣਾ ਕਿ ਸੈਂਟਰ ਸਰਕਾਰ ਦੇ ਦੇ ਪ੍ਰਧਾਨ ਮੰਤਰੀ ਜੀ ਜਿਵੇਂ ਭਾਈ ਅਰਵਤ ਪਾਰਸ ਖਾਲਸੇ ਹੋਣਾ ਤੇ ਐਨਐਸਏ ਲਾ ਕੇ ਬਾਹਰ ਵੀ ਗਬਰੂਗੜ ਕੇਸ ਤੇ ਸੁੱਟਿਆ ਗਿਆ ਹੈ ਇਸੇ ਤਰ੍ਹਾਂ ਹੁਣ ਕੰਗੜਾ ਮੌਕੇ ਨੂੰ ਕਿਉਂ ਨਹੀਂ ਪੈਨ ਚੱਲਦਾ ਇਹਦੇ ਦੇ ਵਿੱਚ ਲਾ ਦੇਣਾ ਸੀ ਇਹ ਭਾਜੀਪੀ ਵਾਲੇ ਇਹਨਾਂ ਨੂੰ ਜਾਣ ਕੇ ਫਿਲਮ ਸਟਾਰਾਂ ਵਾਲਾ ਨੂੰ ਕਿਉਂ ਟਿਕਟਾਂ ਦੇ ਰਹੇ ਨੇ ਜੀ ਇਹ ਪਹਿਲਾਂ ਇਹ ਕਲਚਰ ਕਾਂਗਰਸ ਤੇ ਵੀ ਆਇਆ ਸੀ ਉਹ ਵੀ ਤੁਸੀਂ ਦੇਖੋਗੇ ਕਈ ਨਾਮ ਪਰ ਹਸਤੀਆਂ ਜਿਹੜੀਆਂ ਉੱਧਰ ਵੀ ਬਣੀਆਂ ਇਹ ਇਹਨਾਂ ਨੂੰ ਇਹ ਹੈ ਵੀ ਲੋਕ ਅੱਜ ਕੱਲ੍ਹ ਦੀ ਲੋਕਾਂ ਦੇ ਹਾਲਾਤ ਇਹ ਦੇਖ ਕੇ ਲੋਕ ਜ਼ਿਆਦਾਤਰ ਪਹਰਾਬੀ ਨੂੰ ਦੇਖ ਕੇ ਚਿਹਰੇ ਮੂਰਨ ਦੇਖ ਕੇ ਲੋਕ ਮੁੱਠਾ ਪਾਦੇ ਹੋਣਗੇ ਵੀ ਕੁਝ ਪਰਸੈਂਟ ਇਸ ਲਈ ਉਹ ਇੱਧਰ ਨੂੰ ਧਿਆਨ ਦਿੰਦੇ ਨੇ ਪਰ ਜਿਹੜੀ ਰਾਜਨੀਤੀ ਕਰਦੀਆਂ ਲੀਟਰ ਕਹਾਉਣਾ ਉਹਦੇ ਲਈ ਬਹੁਤ ਕੁਆਲਿਟੀ ਦੀ ਧੋੜਾ ਉਹ ਉੱਥੇ ਇਹ ਜਿਹੇ ਲੋਕ ਗਾਇਕੋਂ ਗਾਉਣ ਵਜਾਉਣ ਵਾਲੇ ਹੋਏ ਇਹਨਾਂ ਦੀ ਲਾਇਨ ਹੈ ਨਾ ਬਧਾਈਆਂ ਪਰ ਇਤਰੇ ਕਾਮਯਾਬ ਇਸ ਕਰਕੇ ਵੀ ਇਹਨਾਂ ਨੂੰ ਪਤਾ ਹੀ ਨਹੀਂ ਵੀ ਪਰਜਾ ਦੇ ਵਿੱਚ ਕਿਹੋ ਜਿਹਾ ਸੁਨੇਹਾ ਦੇਣਾ ਕਿ ਇਹਨਾਂ ਕੋਲ ਚਿਹਰੇ ਨਹੀਂ ਹੈ ਜੀ ਹੋਰ ਕੋਈ ਇਹਨਾਂ ਕੋਲ ਚਿਹਰੇ ਹੋਣ ਫੇਰ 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 ਇਹ ਕੰਗਣਾ ਰਣਾ ਫੋਨੀਓ ਲੱਪਣੀਆਂ ਨੇ ਇਹਨਾਂ ਨੇ ਜੇ ਹੁਣ ਫਿਲਮ ਬਣਾਈ ਐ ਐਮਰਜੈਂਸੀ ਫਿਲਮ ਦੇ ਵਿੱਚ ਵੀ ਡਾਂਗੋ ਡਾਂਗੀ ਵਾਲਾ ਕੰਮ ਉਹਥੇ ਵੀ ਸੰਤਾਂ ਤੇ ਅਟੈਕ ਕਰਦੀ ਐ ਸਿੱਖਾਂ ਦੇ ਤੇ ਅਟੈਕ ਕਰਦੀ ਐ ਕਿਸਾਨਾਂ ਤੇ ਤੇ ਅਟੈਕ ਕਰਦੀ ਐ ਇਹ ਸਿਰਫ ਕਾਰਨ ਐ ਵੀ ਫਿਲਮਾਂ ਚਲਾਉਣ ਦਾ ਜੀਬਾ ਜੀ ਆਪਣਾ ਖਿਆਲ ਰੱਖੀਦਾ ਹੁੰਦਾ ਇਹ ਮਰਥ ਨੂੰ ਇਕੱਠਾ ਰਹਿਣ ਤੋਂ ਨਾ ਗਲავ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਨਹੀਂ ਨ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਕੋਲ ਪਾਵਰਾ ਜਿਵੇਂ ਉਹਰੇ ਇੰਨਾ ਹੀ ਆ ਕੇ ਢੇਰੀਆਂ ਲਿਆਉਂਦੀ ਹੈ ਕਿ ਜੇ ਤੁਸੀਂ ਘਰ ਮੁਖਿਆ ਲੀਓ ਤੁਸੀਂ ਫੁਲਾਣੇ ਲੋਕਾਂ ਦੇ ਘਰਾਂ 'ਚ ਫੜਦੇ ਆ ਇਸੇ ਤਰ੍ਹਾਂ ਕੰਦਰਾ ਰਣਾਤ ਵੀ ਇੱਕ ਹੈ ਪੀਓ ਹੈ ਉਹ ਉਹਦੇ ਤੇ ਇਹੋ ਜੀਆਂ ਕਾਰਵਾਈਆਂ ਕੀ ਹੋਣਦੀਆਂ ਜੇ ਸਾਡਾ ਕੋਈ ਲੱਗੇ ਫੜੀ ਸੁਪਾ ਹਸਰਵੜਾ ਦਾ ਘਰ ਮਾ ਗਿਆ ਸਾਨੂੰ ਤਾਂ ਜਦ ਫੜ ਕੇ ਐਨਐਸਏ ਦੀ ਨਾਜ਼ਰਬੰਦ ਕਰ ਦਿੰਦੇ ਨੇ ਪਰ ਇਹ ਦੇਸ਼ ਦੇ ਵਿੱਚ ਇੱਕ ਕੰਦਾ ਆ ਬੰਦ ਨਹੀਂ ਚਾਹੀਦਾ ਕਿ ਕਿਸੇ ਨੂੰ ਬੋਲਣੇ ਨਾ ਦਿੱਤਾ ਜਾਵੇ ਜੇ ਜੇ ਅਸੀਂ ਬੋਲਦੇ ਹਾਂ ਕਾਰਵਾਈ ਪਾਟ ਪਾਲੇ ਬੋਲਦੇ ਨੇ ਕਾਰ ਬਾਈ ਕਿਤੇ ਪੈਨ ਨਹੀਂ ਚੱਲਦਾ ਇਹ ਅਸੀਂ ਪੂਜੋ ਦਿੰਦਾ